ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤੀ ਵੱਲੋਂ ਐਲਾਨ ਕੀਤਾ ਗਿਆ ਕਿ ਦੋ ਦਸੰਬਰ ਨੂੰ ਪੰਜਾਬ ਭਰ ਦੇ ਵਿੱਚ ਬਿਜਲੀ ਦਫ਼ਤਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਕੀਤੇ ਜਾਣਗੇ। ਬਿਜਲੀ ਸੋਧ ਬਿੱਲ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਕੋਈ ਵੀ ਜਵਾਬ ਵੀ ਕੇਂਦਰ ਸਰਕਾਰ ਨੂੰ ਨਹੀਂ ਦਿੱਤਾ ਗਿਆ। ਇਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਨੌਂ ਦਸੰਬਰ ਨੂੰ ਸਿਰਸਾ ਹਰਿਆਣਾ ਤੇ ਬਾਬਾ ਬਕਾਲਾ ਸਾਹਿਬ ਵਿਖੇ ਬਾਰਾਂ ਦਸੰਬਰ ਨੂੰ ਸਮਾਗਮ ਕੀਤੇ ਜਾਣਗੇ।
ਅ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਪੂਰੇ ਭਾਰਤ ਵਿੱਚ ਔਰ ਵਿਦੇਸ਼ਾਂ ਵਿੱਚ ਵੀ ਜਿਹੜਾ ਵਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਦਿਹਾੜਾ ਵਾ, ਉਹ ਮਨਾਇਆ ਜਾ ਰਿਹਾ। ਉਸੇ ਕੜੀ ਨੂੰ ਮੁੱਖ ਰੱਖਦਿਆਂ ਹੋਇਆਂ ਐਸਕੇਐਮ ਨੌਨ ਪੋਲੀਟੀਕਲ ਵੱਲੋਂ, ਪੰਜਾਬ ਚੈਪਟਰ ਵੱਲੋਂ ਔਰ ਹਰਿਆਣਾ ਚੈਪਟਰ ਵੱਲੋਂ ਜਿਹੜਾ ਵਾ ਉਹ ਦੋ ਪ੍ਰੋਗਰਾਮ ਜਿਹੜੇ ਨੇ, ਉਹ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਰੱਖੇ ਗਏ ਨੇ। ਨੌਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਿਰਸਾ ਹਰਿਆਣਾ ਵਿਖੇ ਜਿਹੜਾ ਵਾ ਐਸਕੇਐਮ ਨੌਨ ਪੋਲੀਟੀਕਲ ਵੱਲੋਂ ਜਿਹੜਾ ਵਾ ਉਹ ਸ਼ਹੀਦੀ ਦਿਹਾੜਾ ਮਨਾਇਆ ਜਾਊਗਾ ਔਰ ਉਸ ਤੋਂ ਬਾਅਦ ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਬਾਬਾ ਬਕਾਲਾ ਸਾਹਿਬ ਵਿਖੇ, ਜਿੱਥੇ ਸਭ ਤੋਂ ਲੰਬਾ ਸਮਾਂ ਗੁਰੂ ਤੇਗ ਬਹਾਦਰ ਜੀ ਰੁਕੇ, ਉਸ ਜਗ੍ਹਾ ਤੇ S K M non political Punjab chapter ਵੱਲੋਂ ਉੱਥੇ ਧਾਰਮਿਕ ਜਿਹੜੇ ਸਮਾਗਮ ਆ ਉਹ ਕਰਵਾਏ ਜਾਣਗੇ, ਜਿਹਦੇ ਵਿੱਚ ਐਸਕੇਐਮ ਨੌਨ ਪੋਲੀਟੀਕਲ ਦੇ ਔਰ ਜੋ ਨਾਨਕ ਨਾਮ ਲੇਵਾ ਸੰਗਤ ਹੈ, ਉਹ ਵੱਧ ਤੋਂ ਵੱਧ ਹਾਜ਼ਰੀ ਭਰੂਗੀ ਔਰ ਹਰਿਆਣੇ ਤੋਂ ਜਾਂ ਦੂਸਰੇ ਸਟੇਟਾਂ ਤੋਂ ਜਿਹੜੇ ਲੋਕ, ਜਿਹੜੇ ਸਾਡੇ ਆਗੂ ਨੇ, ਉਹ ਉੱਥੇ ਆਪਣੀ ਹਾਜ਼ਰੀ ਭਰਨਗੇ। ਇਹ ਦੋ ਪ੍ਰੋਗਰਾਮ ਜਿਹੜੇ ਨੇ, ਉਹ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਜਿਹੜੇ ਐਸਕੇਐਮ ਨੌਨ ਪੋਲੀਟੀਕਲ ਰੱਖੇ ਗਏ ਨੇ ਔਰ ਇਸ ਤੋਂ ਅੱਗੇ ਜਿਹੜਾ ਅਗਲੀ ਕਾਰਵਾਈ ਆ, ਉਹ ਗੁਰਿੰਦਰ ਸਿੰਘ ਭੰਗੂ ਜੀ ਜਿਹੜੇ ਆ ਉਹ ਦੱਸਣਗੇ।
ਪੱਤਰਕਾਰ ਦੋਸਤੋ, ਤੁਹਾਡਾ ਬਹੁਤ ਧੰਨਵਾਦ। ਜਿਵੇਂ ਕੋਟ ਬੁੱਢਾ ਜੀ ਨੇ ਦੋਨੇ ਮੋਰਚਿਆਂ ਦੇ ਜਿਹੜੇ ਅ, ਕਿਸਾਨ ਸ਼ਹੀਦ ਹੋਏ ਸੀ, ਮੋਰਚਾ ਇੱਕ, ਮੋਰਚੇ ਦੋ ਦੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਦੀ ਗੱਲ ਕੀਤੀ ਹੈਗੀ ਆ ਔਰ ਹਰਦੋ ਝੰਡੇ ਸਾਹਿਬ ਨੇ ਜਿਹੜੇ ਸਾਢੇ ਤਿੰਨ ਸੌ ਸਾਲਾਂ ਤੇ ਅ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਅ, ਸਾਢੇ ਤਿੰਨ ਸੌ ਸਾਲ ਮਨਾ ਰਹੇ ਆ, ਉਹਨਾਂ ਤੇ ਹਰਿਆਣੇ ਔਰ ਪੰਜਾਬ ਦੀ ਗੱਲ ਤੁਹਾਡੇ ਸਾਹਮਣੇ ਰੱਖੀ ਆ। ਔਰ ਮੈਂ ਅਗਲੀ ਗੱਲ ਕਰਨੀ ਚਾਹੁੰਦਾ ਕਿ ਦੋ ਦਸੰਬਰ ਨੂੰ, ਕਿਉਂਕਿ ਜਿਹੜਾ ਬਿਜਲੀ ਸੋਧ ਬਿੱਲ ਹੈਗਾ, ਉਹ ਤੇ ਸੈਂਟਰ ਗਵਰਨਮੈਂਟ ਵੱਲੋਂ ਸਾਰੇ ਸੂਬਿਆਂ ਤੋਂ ਜਵਾਬ ਮੰਗਿਆ ਸੀਗਾ। ਜਿਵੇਂ ਕਿ ਪੰਜ ਨਵੰਬਰ ਵੀ ਨਿਕਲ ਚੁੱਕੀ, ਅੱਠ ਨਵੰਬਰ ਵੀ ਨਿਕਲ ਚੁੱਕੀ ਆ, ਉਸ ਤੋਂ ਬਾਅਦ ਲਾਸਟ ਡੇਟ ਸੀ ਤੀਹ ਨਵੰਬਰ। ਹਲੇ ਤੱਕ ਪੰਜਾਬ ਸਰਕਾਰ ਕਿਉਂ ਚੁੱਪ ਆ? ਇਹਦੇ ਵਿਰੋਧ ਦੇ ਵਿੱਚ ਜੋ ਅ, ਦੋ ਦਸੰਬਰ ਨੂੰ ਜਿਵੇਂ ਜਿੱਥੇ ਐਸਡੀਓ ਸਾਹਿਬ ਬਹਿੰਦੇ ਆ, ਜਿਵੇਂ ਡਿਵੀਜ਼ਨ ਕਹਿ ਦਿੰਦੇ ਆ, ਜਾਂ ਹੈੱਡਕੁਆਟਰਾਂ ਤੇ ਜਿੱਥੇ ਡੀਸੀ ਸਾਹਿਬ ਬਹਿੰਦੇ, ਅ, ਮਤਲਬ ਐਸਸੀ ਸਾਹਿਬ ਬਹਿੰਦੇ ਆ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਡੇ ਇਕੱਠ ਕਰਕੇ ਪੁਤਲੇ ਫੂਕੇ ਜਾਣਗੇ। ਇਹਦੇ ਨਾਲ ਹੀ ਜਿਹੜੀਆਂ ਆਪਣੇ ਬਿਜਲੀ ਵਿਭਾਗ ਦੀਆਂ ਜ਼ਮੀਨਾਂ ਜਾਇਦਾਦਾਂ ਸਰਕਾਰਾਂ ਵੇਚ ਕੇ ਆਪਣੇ ਮਨਸੂਬੇ ਜਾਂ ਕਿਤੇ ਗੈਰ ਤਰੀਕੇ ਨਾਲ ਉਸ ਪੈਸੇ ਦੀ ਵਰਤੋਂ ਕਰਨੀਆਂ ਚਾਹੁੰਦੀਆਂ, ਉਹਦੇ ਵਿਰੋਧ ਵਿੱਚ ਇਹ ਦੋ ਦਸੰਬਰ ਨੂੰ ਪੁਤਲੇ ਫੂਕੇ ਜਾਣਗੇ। ਉਸ ਤੋਂ ਅਗਲਾ ਜਿਹੜਾ ਹੈਗਾ।
ਜਿਵੇਂ ਯੂਨੀਵਰਸਿਟੀ ਤੇ ਬਹੁਤ ਹੁਣ ਸਟੂਡੈਂਟ ਵੱਲੋਂ ਪੰਜਾਬ ਦੇ ਆਵਾਜ਼ ਉੱਠੀ, ਅਸੀਂ ਪਹਿਲਾਂ ਵੀ ਮੋਰਚੇ ਵੱਲੋਂ ਉੱਥੇ ਹਾਜ਼ਰੀ ਲਵਾ ਚੁੱਕੇ ਹਾਂ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਚਾਉਣ ਖਾਤਰ ਜੋ ਵੀ ਉੱਥੇ ਮੋਰਚਾ ਲੱਗਿਆ ਹੋਇਆ, ਅਸੀਂ ਪੂਰਾ ਸਮਰਥਨ ਦਿੰਦੇ ਹਾਂ। ਜਿਹੀ ਜੀ ਵੀ ਉੱਥੇ ਨੌਜਵਾਨਾਂ ਨੂੰ, ਸਟੂਡੈਂਟਾਂ ਨੂੰ ਲੋੜ ਪਊਗੀ, ਅਸੀਂ ਉਹਨਾਂ ਨੂੰ ਪਹਿਲਾਂ ਵੀ ਕਹਿ ਚੁੱਕੇ ਹਾਂ, ਤੁਹਾਡੇ ਮਾਧਿਅਮ ਰਾਹੀਂ ਫੇਰ ਅਪੀਲ ਕਰਦੇ ਹਾਂ ਵੀ ਉਹਨਾਂ ਨੂੰ ਪੂਰਾ ਉਹਨਾਂ ਦਾ ਸਾਥ ਦਿੱਤਾ ਜਾਊਗਾ। ਔਰ ਜਿਹੜੀਆਂ ਕਿ ਪੰਜਾਬ ਲਈ ਕਿਸੇ ਤਰੀਕੇ ਨਾਲ, ਚਾਹੇ ਉਹ ਸਟੇਟ ਦੀ ਹੋਵੇ ਚਾਹੇ ਸੈਂਟਰ ਗੌਰਮੈਂਟ, ਅਲੱਗ-ਅਲੱਗ ਤਰੀਕੇ ਦੇ ਸੰਵਿਧਾਨਕ ਜਿਹੜੀਆਂ ਵਾਧੇ ਕਰਕੇ ਕਾਨੂੰਨਾਂ ਤਹਿਤ, ਚਾਹੇ ਉਹ ਚੰਡੀਗੜ੍ਹ ਹੋਵੇ, ਚਾਹੇ ਚੰਡੀਗੜ੍ਹ ਯੂਨੀਵਰਸਿਟੀ ਹੋਵੇ, ਚਾਹੇ ਪੰਜਾਬ ਦੀਆਂ ਯੂਨੀਵਰਸਿਟੀਆਂ ਜਾਂ ਹੋਰ ਵੀ ਕਾਲਜਾਂ ਦੇ ਅਦਾਰੇ ਤੇ ਸੱਜੇ ਖੱਬੇ ਤਰੀਕੇ ਨਾਲ ਆਪਣਾ ਕਬਜ਼ਾ ਕਰਨਾ ਚਾਹੁੰਦੀ ਆ, ਉਹ ਅਸੀਂ ਬਿਲਕੁਲ ਨਹੀਂ ਹੋਣ ਦਿੱਤਾ ਜਾਊਗਾ, ਉਹਦਾ ਸਖਤ ਵਿਰੋਧ ਕਰਾਂਗੇ। ਔਰ ਮੋਰਚਿਆਂ ਦੀਆਂ, ਚਾਹੇ ਵੀਹ ਸੌ ਵੀਹ ਵਾਲੇ ਦੀਆਂ ਜਾਂ ਫਿਰ ਮੋਰਚਾ ਟੂ ਦੀਆਂ, ਜਿਹੜੀ ਐਮ ਐਸ ਪੀ ਦੀ ਗੱਲ ਕਰੀਏ, ਜਿਹੜਾ ਆਪਣੇ ਚਾਰ ਸੌ ਇੱਕ ਦਿਨ ਮੋਰਚਾ ਚੱਲਿਆ ਸ਼ੰਭੂ ਸ਼ੰਭੂ ਖਨੌਰੀ ਔਰ ਰਤਨਪੁਰਾ ਰਾਜਸਥਾਨ ਬਾਰਡਰ ਤੇ, ਉਹਨਾਂ ਦੀ ਮੰਗਾਂ ਦੀ ਭਰਪਾਈ ਲਈ ਔਰ ਮੰਗਾਂ ਮਨਾਉਣ ਲਈ ਭਰਾਤਰੀ ਜਥੇਬੰਦੀਆਂ ਨੂੰ ਲੈ ਕੇ ਜਿਹਾ ਜੀ ਵੀ ਲੜਾਈ ਹੋਊਗੀ, ਉਹਨਾਂ ਨਾਲ ਸਾਥ ਲੈ ਕੇ ਔਰ ਇਕੱਠੇ ਤੌਰ ਤੇ ਬਿਲਕੁਲ ਲੜਦੇ ਰਹਾਂਗੇ। ਜਦ ਤੱਕ ਅਸੀਂ ਆਪਣੀਆਂ ਮੰਗਾਂ ਨਹੀਂ ਮਿਲਾਉਂਦੇ, ਇਹ ਮੋਰਚੇ ਮਤਲਬ ਕੁੱਲ ਮਿਲਾ ਕੇ ਸਾਡੇ ਸੰਘਰਸ਼ ਜਾਰੀ ਰਹਿਣਗੇ। ਤੁਹਾਡਾ ਇਹ ਤੁਸੀਂ ਬਹੁਤ ਧੰਨਵਾਦ। ਔਰ ਆਉਣ ਵਾਲੇ ਪ੍ਰੋਗਰਾਮ ਫਿਰ ਅਗਲੀ ਮੀਟਿੰਗ ਕਰਕੇ ਉਸ ਦੇ ਵਿੱਚ ਸਾਰਾ ਕੁਝ ਪ੍ਰੈਸ ਨੂੰ ਦੱਸਿਆ ਜਾਊਗਾ। ਅੱਜ ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਅਹਿਮ ਮੁੱਦੇ ਵਿਚਾਰੇ ਗਏ ਤੇ ਉਹ ਤੁਹਾਡੇ ਮਾਧਿਅਮ ਰਾਹੀਂ ਸਾਰੇ ਅਸੀਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਪੰਜਾਬ ਦੇ ਚੈਪਟਰ ਨੇ ਬਾਬਾ ਬਕਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾਉਣੀ ਹੈਗੀ, ਉੱਥੇ ਸਾਰੀ ਸੰਗਤ ਨੂੰ ਵੱਧ ਤੋਂ ਵੱਧ ਪਹੁੰਚਣੇ ਦੀ ਅਪੀਲ ਬੇਨਤੀ ਕਰਦੇ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌ ਔਰ ਗਿਆਰਾਂ ਦਸੰਬਰ ਨੂੰ ਬਾਬਾ ਬਕਾਲਾ ਸਾਹਿਬ।
ਦੋ ਦਸੰਬਰ ਨੂੰ ਪੁਤਲੇ ਫੂਕੇ ਜਾਣੇ, ਉਹ ਕੰਮ
ਬਿਜਲੀ ਸੋਧ ਬਿੱਲ ਦੇ।
ਬਿਜਲੀ ਸੋਧ ਬਿੱਲ ਔਰ ਜਿਹੜੀਆਂ ਬਿਜਲੀ ਵਿਭਾਗ ਮਹਿਕਮੇ ਦੀਆਂ ਜ਼ਮੀਨਾਂ ਜ਼ਬਰਦਸਤੀ ਵੇਚ ਰਹੀ ਹੈ ਪੰਜਾਬ ਸਰਕਾਰ, ਉਹਦੇ ਵਿਰੋਧ।
ਸੈਂਟਰ ਦੇ ਨਾਲ ਜਿਹੜਾ ਇਸ ਨੂੰ ਮੰਗਿਆ ਹੋਇਆ ਜਵਾਬ ਮੰਗਿਆ ਵੀ ਰਿਪੋਰਟ ਆਪਣੀ ਪੇਸ਼ ਕਰਨ ਵਾਸਤੇ ਪੰਜਾਬ
ਤੇ ਪੰਜਾਬ ਸਰਕਾਰ ਹਲੇ ਚੁੱਪ ਹੈ।
ਪੰਜਾਬ ਸਰਕਾਰ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਕਿ ਜਿਹੜਾ ਜਲੰਧਰ ਦੇਸ਼ ਭਗਤ ਹਾਲ ਦੇ ਵਿੱਚ ਅੱਜ ਛੱਬੀ ਨਵੰਬਰ ਨੂੰ ਇੱਥੇ ਪੁੱਜੇ, ਬਹੁਤ ਬਹੁਤ ਧੰਨਵਾਦ। ਔਰ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕਾਫੀ ਵਿਚਾਰ ਚਰਚਾ ਕੀਤੀ, ਜਿਹਦੇ ਵਿੱਚ ਆਪਣੀਆਂ ਜਥੇਬੰਦੀਆਂ ਦੇ ਨੁਮਾਇੰਦੇ ਜਿਵੇਂ ਸੂਬਾ ਪ੍ਰਧਾਨ ਬਚਿੱਤਰ ਸਿੰਘ ਜੀ ਕੋਟਲਾ, ਨੌਜਵਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਸ਼ੇਰੇ ਪੰਜਾਬ ਗੁਰਿੰਦਰ ਸਿੰਘ ਜੀ ਭੰਗੂ, ਔਰ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਸੁਖਜੀਤ ਸਿੰਘ ਜੀ ਹਰਦੋਤ ਝੰਡੇ ਔਰ ਭਾਰਤੀ ਕਿਸਾਨ ਯੂਨੀਅਨ ਮਝੈਲ ਸਤਨਾਮ ਸਿੰਘ ਜੀ ਹਰੀਕੇ ਔਰ ਸੁਖਵਿੰਦਰ ਸਿੰਘ ਖੋਸਾ ਭਾਰਤੀ ਕਿਸਾਨ ਯੂਨੀਅਨ ਵੱਲੋਂ ਸੁਖਜਿੰਦਰ ਅ, ਸੁਰਿੰਦਰ ਸਿੰਘ ਮੀਤ ਪ੍ਰਧਾਨ ਸ਼ੇਰਗਿੱਲ ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਔਰ ਇੱਕ ਸਾਥੀ ਸਾਡਾ ਜਿਹੜਾ ਹਰਿਆਣੇ ਤੋਂ ਸਰਦਾਰ ਲਖਵਿੰਦਰ ਸਿੰਘ ਜੀ, ਉਹਨਾਂ ਦੀ ਸਿਹਤ ਕਾਫੀ ਡਾਊਨ ਸੀ, ਸੁਖਜਿੰਦਰ ਸਿੰਘ ਖੋਸਾ ਵੀ ਠੀਕ ਨਹੀਂ, ਇਸ ਕਰਕੇ ਉਹ ਪਹੁੰਚ ਨਹੀਂ ਚੁੱਕ ਚੁੱਕੇ, ਉਹਨਾਂ ਦਾ ਸਾਥੀ ਪਹੁੰਚੇ ਹੋਏ ਨੇ। ਔਰ ਉਹਦੇ ਨਾਲ ਨਾਲ ਜਿਹੜਾ ਅੱਜ ਛੱਬੀ ਨਵੰਬਰ ਦਿੱਲੀ ਅੰਦੋਲਨ ਦੌਰਾਨ ਸਾਢੇ ਸੱਤ ਸੌ ਕਿਸਾਨ, ਬੀਬੀਆਂ, ਬੱਚੇ ਔਰ ਅ, ਬਜ਼ੁਰਗ, ਨੌਜਵਾਨ ਸ਼ਹੀਦ ਹੋਏ ਔਰ ਖਨੌਰੀ, ਸ਼ੰਭੂ ਮੋਰਚੇ ਆਦਿ ਜਿਹੜੇ ਨੌਜਵਾਨ ਕਿਸਾਨ ਔਰ ਬੱਚੇ ਜਿਹੜੇ ਉਹ ਸ਼ਹੀਦ ਹੋਏ, ਉਹ ਉਹਨਾਂ ਕਿਸਾਨਾਂ ਦਾ ਔਰ ਪੂਰੇ ਦੇਸ਼ ਦੇ ਕਿਸਾਨਾਂ ਦਾ ਜਿਹੜਾ ਉਹ ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜਾ ਦੋ ਮਿੰਟ ਲਈ ਮੌਨ ਰੱਖ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਔਰ ਉਹਦੇ ਨਾਲ ਨਾਲ ਹੁਣ ਸਰਦਾਰ ਸੁਖਜੀਤ ਸਿੰਘ ਤੇ ਗੁਰਿੰਦਰ ਸਿੰਘ ਜੀ ਭੰਗੂ ਜਿਹੜੇ ਅੱਜ ਦੀ ਰੂਪਰੇਖਾ, ਅੱਜ ਦਾ ਜਿਹੜਾ ਕੋਈ ਪ੍ਰੋਗਰਾਮ ਉਲੀਕਿਆ ਗਿਆ, ਉਹਦੀ ਜਾਣਕਾਰੀ ਦੇਣਗੇ। ਧੰਨਵਾਦ ਜੀ।